ਮਨਦੀਪ ਕਰ ਟਰੈਕਟਰ ਸਟਾਰਟ ਫਿਰ।
ਕਰਦੇ ਆ ਬਈ।
ਕਿਹੜਾ ਲੈ ਜੀ? ਆ ਹੀ ਨਾ ਲੈ ਜਾ।
ਟਰਾਲੀ ਇੱਕ ਪਾਵਾਂਗੇ ਵੀਰੇ ਕਿ ਦੋ?
ਟਰਾਲੀਆਂ ਤਾਂ ਦੋ ਪਾਵਾਂਗੇ ਵਿੱਚ ਫਿਰ।
ਦੋ ਪਾਵਾਂਗੇ, ਫਿਰ ਆਪਾਂ ਉਹ ਲੈ ਕੇ ਚੱਲਾਂਗੇ।
ਕਿਵੇਂ ਉਹਦਾ ਕਿਵੇਂ ਇਹ ਮਾਡਲ ਹੋਏ?
ਇਹਦੇ ਨਾਲ ਦਾ ਬ੍ਰੇਕ ਘੱਟ ਹੈਗੇ ਤੇ ਨਾਲੇ ਫਿਰ ਉਹ ਪਾਵਰ ਆਗਾ, ਫਿਰ ਲੰਬੀ ਵਾਟ ਤਾਂ ਉਸੇ ਨਿਕਲੂ।
ਅੱਛਾ, ਚੱਲ ਫਿਰ ਹਾਂ, ਟਰਾਲੀਆਂ ਦੋ ਹੋ ਜਾਣਗੀਆਂ ਦੋਨੇ। ਉਹਦੇ ਪਰ ਤੇਲ ਦੇਖ ਉਹਦੇ ਵਿੱਚ ਕਿੰਨਾ ਕੁ ਹੈ।
ਹਾਂ, ਤੇਲ ਤੋਂ ਤੂੰ ਕਰਦੇ ਆ ਚੱਕ, ਫਿਰ ਆਪਾਂ ਇਹਨੂੰ ਪਾਸੇ ਨਾ ਕਰ ਦਈਏ।
ਕਰਦੇ ਪਾਸੇ ਨੂੰ। ਲੈ ਵੀ ਮਿੱਤਰੋ, ਅੱਜ ਚੱਲੇ ਆਪਾਂ ਘੋੜਿਆਂ ਦਾ ਨੀਰਾ ਲੈਣ।
ਹਾਂ, ਫਿਰ ਇਹਨੂੰ ਸਾਈਡ ਤੇ ਲਾ ਦਈਏ।
ਕਿੱਥੋਂ ਮਿਲਦਾ, ਕਿਸ ਰੇਟ ਮਿਲਦਾ, ਕੀ ਫਾਇਦੇ ਆਪ ਲਿਆਉਂਦੇ, ਤੁਹਾਨੂੰ ਦੱਸਾਂ ਸਾਰੀ ਜਾਣਕਾਰੀ। ਤੇਲ ਦੇਖ ਲੈ ਕਿੰਨਾ ਕੁ ਹੈ, ਸੁੱਚ ਲਾ ਕੇ ਦੇਖ ਲੈ ਕਿੰਨਾ ਤੇਲ ਇਹ 'ਚ। ਬਾਅਦ ਝਾੜ ਦੂੰਗਾ ਕੀ, ਉੱਥੇ ਰੇਤਾ ਹੀ ਪੈਣਾ ਬਾਅਦ ਚ ਥੋੜ੍ਹਾ ਹੀ ਹੈ। ਚੱਲ ਲਿਆ ਤੇ ਟਰਾਲਾ ਲਿਆ ਬਾਅਦ ਚ, ਇਹ ਤਾਂ ਆਪਾਂ ਟਰਾਲੀਆਂ ਪਾਉਣੀਆਂ ਨੇ।
ਲਓ ਜੀ, ਨੀਲਾ ਘੋੜਾ ਆਪਣਾ ਤਿਆਰ ਹੈ। ਪਾਕਿਸਤਾਨ ਆਪਣਾ ਪਿਛੋਕੜ ਦਾ, ਇੰਡੀਆ ਦੇ ਵਿੱਚ ਅਸੀਂ ਰਹਿ ਰਹੇ ਹਾਂ। ਅੱਜ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਆਪਣੇ ਕੋਲ ਜੋ ਟਰਾਲਾ ਵੀ ਹੈ, ਜੋ ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਟੀ ਐਸ ਬੀ ਜੋ ਸਿੱਧੂ ਮੂਸੇ ਵਾਲੇ ਕੋਲ ਤੇ ਜਾਂ ਆਪਣੇ ਕੋਲੇ ਟਰਾਲਾ ਹੈਗਾ। ਅੱਗੇ ਪਿੱਛੇ ਤੁਹਾਨੂੰ ਟਰਾਲੀ ਵੀ ਦਿਖਾਉਂਦੇ ਹਾਂ, ਆਓ। ਇਹ ਵੀ ਟੀ ਐਸ ਬੀ ਦੀ ਬਿਲਗਾ ਵਾਲਿਆਂ ਦੀ ਟਰਾਲੀ ਹੈ ਮਿੱਤਰੋ। ਹੁਣ ਅਸੀਂ ਤਿਆਰੀ 'ਚ ਬਿਲਕੁਲ ਆ। ਪਿੱਛੇ ਵੀ ਵੇਖੋ ਤੁਹਾਨੂੰ ਲੋਕਾਂ ਪੰਜਾਬ ਜੋ ਲਹਿੰਦੇ ਪੰਜਾਬ ਵਿੱਚ, ਪਾਕਿਸਤਾਨ ਵਿੱਚ, ਉਹ ਆਪਣਾ ਪੰਜਾਬ ਹੈ ਤੇ ਅੱਜ ਅਸੀਂ ਇੰਡੀਆ ਦੇ ਪੰਜਾਬ ਵਿੱਚ ਵੀ ਰਹਿ ਰਹੇ ਹਾਂ ਦੋਵੇਂ ਬਹੁਤ।
ਚੱਲ
ਲੈ ਵੀ ਮੇਰੇ ਵੀਰੋ, ਹੁਣ ਅਸੀਂ ਪਹੁੰਚ ਗਏ ਹਾਂ ਡਿੰਗ ਮੰਡੀ, ਯਾਨੀ ਕਿ ਜਿੱਥੇ ਆਪਣਾ ਆ ਮੂੰਗਫਲੀ ਦਾ ਸਟਾਕ ਹੁੰਦਾ ਹੈਗਾ। ਤੁਹਾਨੂੰ ਸਾਰੇ ਵੀਰਾਂ ਨੂੰ ਪਹਿਲਾਂ ਅਸੀਂ ਜਾਣਕਾਰੀ ਦੇਣੀ ਚਾਹੁੰਦੇ ਹਾਂ ਵੀ ਜਿਹੜਾ ਛੋਟਾ ਫਾਰਮਰ ਹੈ ਜਾਂ ਵੱਡਾ ਹੈ, ਚੱਲ ਉਹ ਤਾਂ ਵੱਖਰੀ ਗੱਲ ਹੈ, ਤੁਹਾਨੂੰ ਬਾਅਦ ਚ ਵਿਸ਼ੇ ਦੱਸਦੇ ਗੱਲ ਵੀ ਸਾਰੇ ਆਣ ਕੇ ਡਿੰਗ ਮੰਡੀ ਤੋਂ ਆਹ ਮੂੰਗਫਲੀ ਦਾ ਨੀਰਾ ਲਿਜਾਓ। ਇਹਦੇ ਫਾਇਦੇ ਕੀ ਨੇ? ਜਿਹੜਾ ਤੁਸੀਂ ਪਿੰਡ ਲੈਂਦੇ ਜਾਂ ਗੱਡੀ ਵਾਲੇ ਤੋਂ ਤੁਹਾਨੂੰ ਦਸ ਰੁਪਏ ਪਹੁੰਚ ਪਾਉਂਦਾ, ਇੱਥੇ ਮਿਲਦਾ ਆਪਾਂ ਨੂੰ ਸਾਢੇ ਚਾਰ ਸੌ ਨੂੰ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ
ਇੱਥੇ ਆਣ ਕੇ ਲੱਦ ਕੇ ਲਿਜਾਓ, ਠੀਕ ਹੈ। ਆ ਰੋਡਰ ਨਾਲ ਲੱਦ ਕੇ ਦਿੰਦਾ, ਤੁਸੀਂ ਸਿਰਫ ਟਰਾਲੀ ਟਰੈਕਟਰ ਲਿਆਉਣਾ ਆਪਦਾ। ਛੋਟੇ ਵੀਰਾਂ ਮੈਂ ਕਹਿੰਦਾ ਜਿਹੜੇ ਅਜੇ ਇੱਕ ਤੋਂ ਸ਼ੁਰੂ ਕਰਿਆ ਕੰਮ, ਅਗਾ ਚੱਲ ਉਹਨੇ ਵੱਡਾ ਵੀ ਕਰਨਾ, ਚੱਲ ਵੱਡਿਆਂ ਦੇ ਵੱਡੇ ਕੰਮ ਹੁੰਦੇ ਆਪਾਂ ਇਹ ਉਹਨਾਂ ਦੀ ਰੀਸ ਭਾਵੇਂ ਤੁਸੀਂ ਨਾ ਵੀ ਕਰੋ। ਅੱਛਾ, ਇੱਥੇ ਲੈਣ ਆਇਆ ਕਰੋ। ਦੂਜਾ ਨੰਬਰ ਇਹ ਆ, ਇਹਦੇ 'ਚ ਕੋਈ ਮਿੱਟੀ ਨਹੀਂ। ਜਿਹੜੇ ਤੁਹਾਨੂੰ ਗੱਡੀਆਂ ਵਾਲੇ ਸੁੱਟਦੇ ਨੇ ਘਰੇ, ਉਹਨਾਂ ਵਿੱਚ ਤੁਹਾਨੂੰ ਚਾਰ ਚਾਰ ਪੰਜ ਪੰਜ ਕੁਆਂਟਲ ਰੇਤਾ ਵੀ ਆਉਂਦਾ ਹੈਗਾ ਤੇ ਦਸ ਰੁਪਏ ਤੁਹਾਨੂੰ ਪਹੁੰਚ ਕਰਦੇ ਨੇ।
ਸਭ ਤੋਂ ਵੱਡਾ ਬੈਨੀਫਿਟ ਹੈ।
ਇੱਥੇ ਸਾਢੇ ਚਾਰ ਸੌ ਨੂੰ ਤੇ ਐ ਜਮਾਂ ਨੀਰਾ ਪਿਆ ਇੱਕ ਨੰਬਰ, ਐ ਸੁੱਕਾ ਨੀਰਾ।
ਇੱਕ ਵਿਰਕ ਸਾਹਿਬ ਇਹ ਗੱਲ ਆ ਵੀ ਜਿਹੜੇ ਆਪਾਂ ਪਿੰਡ ਸਟਾ ਲੈਂਦੇ, ਗੱਡੀ ਲਵਾ ਲੈਂਦੇ ਆ, ਉਹਦੇ ਵਿੱਚ ਆਪਾਂ ਨੂੰ ਮਿੱਟੀ ਬਹੁਤ ਹੁੰਦੀ ਹੈ, ਰੇਤਾ, ਜਿਹਦੇ ਵਿੱਚ ਪ੍ਰੋਬਲਮ ਘੋੜੇ ਨੂੰ ਦਰਦ ਲਾ ਲਓ ਹੋ ਜਾਂਦਾ ਗਾ।
ਹੂੰ ਠੀਕ ਹੈ। ਹੂੰ ਹੂੰ
ਤੇ ਬੰਨ ਪੈਣ ਦੀ ਸ਼ਿਕਾਇਤ ਹੋ ਜਾਂਦੀ ਹੈ, ਤੇ ਇਹਦੇ ਵਿੱਚ ਤੁਸੀਂ ਦੇਖਿਆ ਕਿ ਮਿੱਟੀ ਹੈ ਜੀ?
ਠੀਕ ਹੈ। ਨਾ, ਇੱਕ ਅਸੀਂ ਆਪ ਕੋਲ ਖੁਦ ਕੋਲ ਖੜੇ ਆ, ਅਸੀਂ ਨੀਰਾ ਚੈੱਕ ਕੀਤਾ ਹੈਗਾ, ਕੋਈ ਇੱਕ ਰੇਤਾ ਨਹੀਂ। ਚਲੋ ਮੂੰਗਫਲੀ ਦਾ ਤੁਹਾਨੂੰ ਪਤਾ ਤੁਹਾਨੂੰ ਮਿੱਟੀ ਦੇ ਵਿੱਚੋਂ ਨਿਕਲਦੀ ਹੈ, ਵੀ ਮਾੜਾ ਮੋਟਾ ਤਾਂ ਆ ਹੀ ਜਾਂਦਾ ਹੈਗਾ ਵੀ ਸੌ ਦੇ ਵਿੱਚੋਂ ਕੀ ਹੈ ਪੰਜ ਪਰਸੈਂਟ, ਪਰ ਇਹ ਮਤਲਬ ਉਹ ਗੱਡੀਆਂ ਵਾਲਿਆਂ ਵਾਂਗੂ ਇਹ ਨਹੀਂ ਵੀ ਸੌ ਦੇ ਵਿੱਚ ਤੀਹ ਪਰਸੈਂਟ, ਇਹ ਕਦੇ ਵੀ ਨਹੀਂ ਕੰਮ ਹੋ ਸਕਦਾ ਇੱਥੇ।
ਹਾਂਜੀ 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 ਹਾਂਜੀ। ਨਹੀਂ, ਜਿਵੇਂ ਆਪਾਂ ਪਹਿਲਾਂ ਗੱਡੀਆਂ ਲਵਾ ਲੈਂਦੇ ਆ, ਰਾਜਸਥਾਨ ਦੇ ਆਪਣੇ ਕੋਲੇ ਆਉਂਦੇ ਆ, ਨੌਰ ਭੱਦਰ ਤੋਂ ਆ ਜਾਂਦੇ ਆ, ਉਹਦੇ ਵਿੱਚ ਜਦੋਂ ਜੇ ਪੱਚੀ ਛੱਬੀ ਕੁਆਟਲ ਨੀਰਾ ਹੁੰਦਾ ਤੇ ਪੱਚੀ ਛੱਬੀ ਕੁਆਟਲ ਵਿੱਚੋਂ ਸੱਤ ਅੱਠ ਮਣ ਆਪਾਂ ਰੇਤਾ ਹੁੰਦਾ ਗਾ, ਵੀ ਪੰਜ ਚਾਰ ਕੁਆਂਟਲ ਰੇਤਾ ਆਰਾਮ ਨਾਲ ਹੋ ਜਾਂਦਾ ਉਹਦੇ ਵਿੱਚ।
ਹਾਂ, ਠੀਕ ਹੈ, ਹੂੰ, ਠੀਕ ਹੈ, ਨਿਕਲ ਗਿਆ, ਹੋ ਗਿਆ।
ਹਾਂਜੀ
ਫਿਰ ਵੇਖੋ ਤੁਹਾਨੂੰ ਨੀਰਾ ਕੀ ਰੇਟ ਪੈ ਗਿਆ, ਦਸ ਰੁਪਏ ਤੁਸੀਂ ਨੌ ਚ ਲਿਆ, ਤਿੰਨ ਕੁਆਟਲ ਚਾਰ ਰੇਤਾ ਆ ਗਿਆ ਵਿੱਚ, ਤੁਹਾਨੂੰ ਤਾਂ ਪੈ ਗਿਆ ਬਾਰਾਂ ਤੇਰਾਂ ਰੁਪਏ, ਤੇ ਇੱਥੇ ਸਾਢੇ ਚਾਰ ਤੋਂ ਇਹ ਤੀਜੇ ਹਿੱਸੇ 'ਚ ਰਹਿ ਗਿਆ।
ਹਾਂਜੀ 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 ਹਾਂ ਵਿਰਕ ਸਾਹਿਬ, ਸਹੀ ਗੱਲ ਹੈ, ਸਹੀ ਗੱਲ ਹੈ ਜੀ, ਬਹੁਤ ਵਧੀਆ।
ਕਿੱਡਾ ਪ੍ਰੋਫਿਟ ਤੁਹਾਨੂੰ ਪਾਇਆ, ਫਰਕ ਹੈ ਨਾ।
ਹਾਂਜੀ ਹਾਂਜੀ।
ਤੇ ਤੁਸੀਂ ਇਸ ਕਰਕੇ ਜਿੰਨੇ ਵੀ ਮੇਰੇ ਵੀਰ ਨੇ ਫਾਰਮ ਵਾਲੇ, ਘੋੜੀਆਂ ਰੱਖਣ ਦੇ, ਕੋਈ ਵੀ ਜਾਨਵਰ ਰੱਖਣ ਵਾਲੇ ਨੇ, ਜਿਹੜਾ ਕੋਈ ਸੁੱਕਾ ਨੀਰਾ ਖਾਂਦੇ ਨੇ, ਉਹ ਇੱਥੇ ਆਓ। ਇੱਥੇ ਗਵਾਰੀ ਦਾ ਨੀਰਾ ਵੀ ਮਿਲਦਾ ਹੈਗਾ ਤੇ ਮੂੰਗਫਲੀ ਦਾ ਨੀਰਾ ਵੀ ਮਿਲਦਾ ਹੈਗਾ।
ਇੱਕ ਵਿਰਕ ਸਾਹਿਬ ਇੱਥੇ ਮੈਂ ਹੋਰ ਦੇਖਿਆ, ਜਿਵੇਂ ਆਪਣੇ ਉੱਥੇ ਦਸ ਨੰਬਰ ਨੀਰਾ ਹੁੰਦਾ ਹੈਗਾ ਤੇ ਦਸ ਨੰਬਰ ਆਪਾਂ ਨੂੰ ਦੋ ਰੁਪਏ ਮਹਿੰਗਾ ਦਿੰਦੇ ਆ, ਜੋ ਸੈਂਤੀ ਨੰਬਰ ਆਪਾਂ ਨੂੰ ਨੌ ਰੁਪਏ ਪਹੁੰਚ ਕਰਦੇ ਆ ਤੇ ਦਸ ਨੰਬਰ ਆਪਾਂ ਨੂੰ ਗਿਆਰਾਂ ਬਾਰਾਂ ਰੁਪਏ ਪਹੁੰਚ ਕਰਦੇ ਆ।
ਠੀਕ ਹੈ, ਠੀਕ ਹੈ।
ਵੀ ਇੱਥੋਂ ਕੀ ਰੇਟ ਨੇ?
ਇੱਥੇ ਮੈਂ ਦੱਸਣਾ ਚਾਹੁੰਦਾ, ਆਹ ਵੇਖੋ ਨਾਲ ਦਸ ਨੰਬਰ ਪਿਆ ਤੇ ਸੈਂਤੀ ਨੰਬਰ ਵੀ ਪਿਆ, ਇੱਕ ਹੀ ਰੇਟ ਹੈ ਮੇਰੇ ਵੀਰੋ, ਅੱਜ ਦਾ ਇੱਕ ਹੀ ਹੈ। ਹੋ ਸਕਦਾ ਜਦੋਂ ਕੋਈ ਮਾੜਾ ਕੋਈ ਸੀਜ਼ਨ ਦਾ ਜ਼ੋਰ ਹੋਵੇ, ਇੱਕ ਇੱਕ ਅੱਧੇ ਰੁਪਈਏ ਦਾ ਹੀ ਫਰਕ ਹੋ, ਬਾਹਲਾ ਫਰਕ ਨਹੀਂਗਾ ਇੱਥੇ। ਲਓ ਜੀ, ਜਿਹੜੇ ਮੇਰੇ ਵੀਰ ਨੇ ਲੈਣ ਆਉਣਾ ਹੋਵੇ, ਡਿੰਗ ਮੰਡੀ ਹਰਿਆਣੇ ਵਿੱਚ, ਜ਼ਿਲ੍ਹਾ ਫਤਿਹਾਬਾਦ, ਤੁਸੀਂ ਇੱਥੋਂ ਆ ਸਕਦੇ ਹੋ। ਸਟਾਕ ਵਾਲੇ ਵੀਰ ਦਾ ਨਾਮ ਹੈ ਰਾਮਪਾਲ। ਆਹ ਵੇਖੋ, ਆ ਗਵਾਰੀ ਦਾ ਨੀਰਾ ਪਿਆ, ਵੇਖੋ ਕਿੰਨਾ। ਆਹ ਵੇਖ ਵੀਰੇ, ਇਧਰ ਕੈਮਰਾ ਮਾਰੋ ਵੀਰੇ। ਜਿੰਨਾ ਮਰਜ਼ੀ ਲਿਜਾ ਸਕਦੇ ਤੁਸੀਂ, ਐਵੇਂ ਨਾ ਉੱਥੇ ਐਵੇਂ ਗੱਡੀਆਂ ਵਾਲੇ ਕੋਲ ਛਿੱਲ ਪਟਾਈ ਜਾਇਆ ਕਰੋ, ਥੋੜਾ ਜਿਹਾ ਤੁਰ ਫਿਰ ਲਿਆ ਕਰੋ। ਕਿਉਂ ਤੁਹਾਡਾ ਆਪਦਾ ਤੁਸੀਂ ਤੁਹਾਡਾ ਜਿੰਨਾ ਬਜਟ ਹੈ ਉਹਨੇ ਨੂੰ ਤੁਸੀਂ ਜਿੰਨਾ ਬਚਾਓਗੇ, ਤੁਸੀਂ ਅੱਗੇ ਆਪਦੇ ਉਹਨੇ ਜਾਨਵਰਾਂ 'ਚੋਂ ਫਾਇਦਾ ਵੱਧ ਕੱਢੋਗੇ।
ਲੈ ਵੀ ਗਲਾਬਾ ਵੀਰ ਬਣਾ ਲਿਆ ਚਾਹ ਆਪਣੇ ਵਾਸਤੇ, ਘੈਂਟ ਬਾਈ, ਨਾਈਸ ਬੰਦੇ ਨੇ ਯਾਰ, ਤੇ ਬਹੁਤ ਇੱਜ਼ਤਮਾਨ ਕੀਤਾ ਬਾਈਆਂ ਨੇ। ਤੇ ਬਿੱਟੂ ਵਿਰਕ ਸਾਹਿਬ, ਕਿਵੇਂ ਲੱਗੀ ਚਾਹ ਤੁਹਾਨੂੰ?
ਚਾਹ ਯਾਰ ਕੀ ਪੁੱਛਦਾ ਹੈਗਾ, ਚਾਹ ਤਾਂ ਨਾ ਹੀ ਚਾਹ ਕਹਿਣਾ ਹੈਗਾ, ਇਹ ਤਾਂ ਤੁਸੀਂ ਪਤਾ ਨਹੀਂ ਕੀ।
ਅੱਛਾ ਜੀ, ਵੀ ਮੰਨ ਕੇ ਚਲੋ ਇਹ ਚਾਹ ਤੁਹਾਨੂੰ ਫਾਈਵ ਸਟਾਰ ਹੋਟਲ 'ਚ ਵੀ ਨਹੀਂ ਮਿਲਣੀ।
ਨੋ ਨੋ ਨੋ, ਕਿੱਥੇ, ਇਹ ਤਾਂ ਜਿਵੇਂ ਨਾ ਆਪਾਂ ਬਾਈ ਦੱਸੂਗਾ ਜਿਹੜੇ ਆ ਇਹਨੇ ਚੀਜ਼ਾਂ ਅੱਧ ਕਰ, ਜਿਵੇਂ ਜਿਹੜਾ ਦੱਸਦਾ ਬਾਈ ਪਾਊ, ਉਹਨਾਂ ਦਾ ਛੂਪ ਹੀ ਜਿਵੇਂ ਕੱਢ ਕੇ ਪਾਇਆ ਹੁੰਦਾ ਸਿੱਧਾ।
ਅੱਛਾ ਜੀ।
ਹਾਂ, ਆਹ ਦੂਜੀ ਵਾਰ ਚਾਹ ਬਾਈ ਤੁਹਾਨੂੰ ਪਿਆਉਣ ਲੱਗੇ ਨੇ।
ਬਾਈ ਗਲਾਬੇ ਕੀ ਪਾਇਆ ਚਾਹ ਦੇ ਵਿੱਚ?
ਚਾਹ ਦੇ ਵੀਰ ਜੀ ਛੋਟੀਆਂ ਇਲਾਇਚੀਆਂ, ਵੱਡੀਆਂ ਇਲਾਇਚੀਆਂ, ਅਦਰਕ ਤੇ ਬਾਕੀ ਮਸਾਲਾ, ਚਾਹ ਵਾਲਾ ਮਸਾਲਾ ਲਿਆ ਕੇ ਰੱਖਿਆ ਹੋਇਆ ਜੀ।
ਅੱਛਾ ਜੀ।
ਤੇ ਆਉਂਦੇ ਨੇ ਵੀਰ ਜੀ, ਚਾਹ ਪਿਆਈ ਦੇ, ਵਧੀਆ ਇੱਜ਼ਤ ਮਾਣ ਕਰੀਦਾ ਬਾਈਆਂ ਦਾ।
ਬਾਈ ਬਹੁਤ ਘੈਂਟ ਨਾਈਸ ਬੰਦੇ ਯਾਰ, ਤੇ ਪਹੁੰਚੋ ਬਾਈਆਂ ਦਾ ਕਿਸੇ ਨੀਰਾ ਵੀਰੇ ਘੋੜੀਆਂ ਵਾਲੇ ਭਰਾ ਨੂੰ ਚਾਹੀਦਾ, ਤੇ ਬਾਈ ਬਹੁਤ ਇੱਜ਼ਤਮਾਨ ਕਰਦੇ ਆ।
ਹਾਂਜੀ, ਬਾਕੀ ਬਾਈਆਂ ਦਾ ਪਿਆਰ ਹੈ ਜੀ। ਹਾਂਜੀ, ਡਿੰਗ ਮੰਡੀ, ਡਿੰਗ ਮੰਡੀ ਰੇਲਵੇ ਲਾਈਨ ਦੇ ਨਾਲ ਹੈ ਜੀ।
ਓਕੇ ਭਰਾ,
ਠੀਕ।
ਲਓ ਵੀਰ ਜੀ, ਟਰਾਲੇ ਹੋ ਗਏ ਆਪਣੇ ਫੁੱਲ ਤੇ ਬਾਈ ਨੇ ਲੋਡਰ ਨਾਲ ਭਰੇ ਨੇ। ਜੇ ਕਿਸੇ ਨੇ ਵੀ ਨੀਰਾ ਲੈਣਾ ਹੋਵੇ ਤੇ ਬਾਈ ਨਾਲ ਕੰਟੈਕਟ ਕਰ ਸਕਦੇ ਆ। ਬਾਈ ਜੀ ਆਪਦਾ ਨੰਬਰ ਦੱਸਣਗੇ ਤੇ ਨੋਟ ਕਰ ਲਓ।
ਨੱਬੇ ਪੰਜ ਸੌ ਸੱਠ ਤੇਤੀ ਨੌ ਸੌ ਅਠਾਨਵੇਂ,
ਲੈ ਵੀਰੋ, ਨੰਬਰ ਯਾਦ ਫਿਰ ਦੁਬਾਰਾ ਯਾਦ ਕਰ ਲਓ, ਨੱਬੇ ਪੰਜ ਸੌ ਸੱਠ ਤੇ ਤੇਤੀ ਨੌ ਸੌ ਅਠਾਨਵੇਂ ਨੰਬਰ ਯਾਦ ਰੱਖਿਓ ਜੀ ਵੀਰੋ।
ਤੇਤੀ ਨੌ ਸੌ ਅਠਾਨਵੇਂ।
ਤੇ ਕਿਸੇ ਨੇ ਵੀ ਨੀਰਾ ਲੈਣ ਆਉਣਾ ਹੋਵੇ ਤੇ ਰੂਟਰ ਨਾਲ ਬਾਈ ਭਰ ਕੇ ਦੇਣਗੇ। ਮੈਂ ਨਾ ਤਨਗਲੀਆਂ ਨਾਲ ਮੱਥਾ ਮਾਰਿਆ ਕਰੋ, ਇੱਥੇ ਆਵੋ ਤੇ ਨੀਰਾ ਲੈ ਕੇ ਜਾਵੋ। ਇੱਕ ਨੰਬਰ ਨੀਰਾ ਵੀਰੇ।
ਲੋਕੇਸ਼ਨ ਦੱਸ ਦੇ ਬਾਈ, ਲੋਕੇਸ਼ਨ ਕਿੱਥੇ ਸੀ?
ਦਸ ਨੰਬਰ ਨੀਰਾ ਹੈ ਜੀ, ਸੈਂਤੀ ਨੰਬਰ ਨੀਰਾ ਮੂੰਗਫਲੀ ਦਾ, ਗਵਾਰੇ ਦਾ ਨੀਰਾ ਚਾਰੇ ਵਾਸਤੇ ਫਰੈਸ਼ ਮਿਲਦਾ, ਵਧੀਆ ਸਾਫ਼ ਨੀਰਾ ਮਿਲਦਾ ਹੈ।
ਤੇ ਆਪਣਾ ਦੱਸੋ ਕਿਹੜਾ ਏਰੀਆ, ਮੈਂ ਦੱਸ ਮਾੜਾ ਜਿਹਾ ਵੀ ਹਰਿਆਣੇ 'ਚ ਵੀ।
ਡਿੰਗ ਰੋਡ ਏਰੀਆ ਹੈ ਜੀ, ਵੱਡੇ ਰੋਡ ਦੇ ਨਾਲ ਡਿੰਗ ਮੰਡੀ ਪੈਂਦਾ, ਸੱਤ ਕਿਲੋਮੀਟਰ ਬਸ।
ਤੇ ਫਤਿਹਾਬਾਦ ਦੇ ਕੋਲ ਹੈ ਵੀਰੇ।
ਫਤਿਹਾਬਾਦ ਦੇ ਕੋਲੇ।